ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨਾ ਜਾਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਗਰੀਬ ਨਵਾਜ ਰਾਵੀ ਦੇ ਕਿਨਾਰੇ ਸ੍ਰੀ ਕਰਤਾਰਪੁਰ ਸਾਹਿਬ ਜੋ ਗੁਰਦੁਆਰਾ ਸਾਹਿਬ ਐਨ ਕਿਨਾਰੇ ਦੇ ਉੱਪਰ ਹੈ, ਇੱਥੇ ਬਿਰਾਜਮਾਨ ਹਨ। ਕਿਸੇ ਪ੍ਰੇਮੀ ਨੇ ਆ ਕੇ ਸਤਿਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਕਾਲ ਦਾ ਕੀ ਸੁਭਾਅ ਹੈ? ਤਾਂ ਹਜ਼ੂਰ ਮੱਛੀ ਫੰਦ ਪਕੜਦੇ ਹੋਏ ਵੇਖ ਕਰਕੇ ਉਪਦੇਸ਼ ਦਿੰਦੇ ਹਨ। ਉਸ ਮੱਛੀ ਦੇ ਤਾਈਂ ਗੁਰੂ ਮਹਾਰਾਜ ਸਾਹਿਬ ਜੀ ਨੇ ਜਿਸ ਵਕਤ ਛੁਡਾਇਆ, ਉਹ ਵਿਦੇਹ ਮੁਕਤ ਨੂੰ ਪ੍ਰਾਪਤ ਹੋ ਕੇ ਮਹਾਰਾਜ ਦੇ ਚਰਨਾਂ ਦੇ ਨਾਲ ਛੋਹ ਕਰਕੇ ਬੈਕੁੰਠ ਨੂੰ ਚਲੀ ਗਈ। ਉਸ ਵਕਤ ਇਹ ਹਜ਼ੂਰ ਨੇ ਸ਼ਬਦ ਉਚਾਰਨ ਕੀਤਾ ਜੀਵ ਦੇ ਪਰਥਾਂ ਕਰਕੇ। ਇਸੇ ਪ੍ਰਕਾਰ ਆਪ ਜਾਪਾਨ ਵਿੱਚ ਗਏ ਹਨ। ਜਦੋਂ ਉੱਥੇ ਸਮੁੰਦਰ ਦੇ ਬੰਦਰਗਾਹ ਦੇ ਉੱਪਰ ਕਹਿੰਦੇ ਮੱਛੀਆਂ ਜਿਹੜੀਆਂ ਸਨ ਸਤਿਗੁਰਾਂ ਦੇ ਚਰਨਾਂ ਨਾਲ ਛੋਹ ਛੋਹ ਕੇ ਉੜ ਉੜ ਕੇ ਪਰੀਆਂ ਬਣ ਕੇ ਸਵਰਗ ਨੂੰ ਚਲੀਆਂ ਗਈਆਂ। ਇਹ ਜਾਪਾਨ ਦੇ ਵਿੱਚ ਮਸ਼ਹੂਰ ਗੁਰੂ ਸਾਹਿਬ ਜੀ ਦੀ ਕਥਾ ਹੈ ਸਤਿਗੁਰੂ ਨਾਨਕ ਦੇਵ ਦੇ ਜਾਣ ਦੀ। ਸੋ ਗੁਰੂ ਮਹਾਰਾਜ ਸਾਹਿਬ ਇਹਨਾਂ ਜੀਆਂ ਨੂੰ ਨਿਹਾਲ ਕਰਨ ਵਾਸਤੇ ਪਰਮ ਉਪਦੇਸ਼ ਕਰਤਾਰਪੁਰ ਸਾਹਿਬ ਬੈਠੇ ਉਚਾਰਨ ਕਰ ਰਹੇ ਹਨ।
ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨਾ ਜਾਣਿਆ।
ਹਜ਼ੂਰ ਫਰਮਾਉਂਦੇ ਹਨ, ਹੇ ਮਛਲੀ ਮੱਛੀ, ਤੈਂ ਜਾਲ ਦੀ ਸਮਝ ਨਾ ਕੀਤੀ ਕਿ ਮੈਨੂੰ ਫੰਦ ਕਰਨ ਜਾਲ ਵਿੱਚ ਫਸਾ ਲੈਣਾ ਹੈ,
ਹਰ ਖਾਰਾ ਅਸਗਾਹੁ।
ਅਤੇ ਤੂੰ ਇਸ ਟੋਭੜਿਆਂ ਵਿੱਚ ਪਿਆਰ ਕਰਦੀ ਰਹੀ ਤੇ ਕਬੀਰ ਸਮੁੰਦ ਨਾ ਛੋਡੀਏ ਜਾਤ ਖਾਰੋ ਹੋਏ, ਪੋਖਰ ਪੋਖਰ ਢੂੰਡ ਤੇ ਭਲੋ ਨ ਕਹੈ ਕੋਏ। ਜਿਸ ਪ੍ਰਕਾਰ ਕਬੀਰ ਸਾਹਿਬ ਜੀ ਨੇ ਬਚਨ ਕੀਤੇ ਹੈ, ਕਬੀਰ ਇਹ ਟੋਗਣੇ ਨ ਛੂਟ ਸੇ ਫਿਰ ਕਰ ਸਮੁੰਦ ਸੰਭਾਲ ਵਾਹ ਕਹੇ ਹਨ। ਟੋਗਣੇ ਵਿੱਚ ਪਿਆਰ ਕਰਨੇ ਕਰਕੇ ਮੱਛੀ ਛੁੱਟ ਨਹੀਂ ਸਕੇਂਗੀ। ਇਸੇ ਪ੍ਰਕਾਰ ਅੰਤਰਯਾਮੀ ਸਤਿਗੁਰੂ ਜੀ ਜੀਵ ਦੇ ਪਰਥਾਂ ਉਪਦੇਸ਼ ਦਿੰਦੇ ਹਨ ਕਿ ਇਹ ਜੀਵ ਮੱਛੀ ਦੀ ਨਿਆਈ,
ਮਛਲੀ ਜਾਲ ਨਾ ਜਾਣਿਆ।
ਇਹ ਜੀਵ ਰੂਪ ਮੱਛੀਏ ਤੈਂ ਕਾਲ ਦੇ ਜਾਲ ਨੂੰ ਜਾਣਿਆ ਨਾ, ਸਮਝਿਆ ਨਾ,
ਹਰ ਖਾਰਾ ਅਸਗਾਹੁ।
ਅਤੇ ਵਾਹਿਗੁਰੂ ਰੂਪੀ ਸਮੁੰਦਰ ਵਿੱਚ ਤੈਂ ਪ੍ਰੇਮ ਨਾ ਕੀਤਾ। ਤੈਂ ਇਹ ਦੁਨੀਆ ਦੇ ਦੇਵੀ ਦੇਵਤਿਆਂ ਦੀ ਉਪਾਸਨਾ ਰੂਪੀ ਸਰੋਵਰਾਂ ਵਿੱਚ ਹੀ ਲੱਗੀ ਰਹੀ ਤੇ ਸਮੁੰਦਰ ਸੀ ਇਸਗਾਹ ਡੂੰਘਾ, ਉਹਨੂੰ ਤੂੰ ਖਾਰਾ ਸਮਝ ਕੇ ਉਹਦੇ ਵਿੱਚ ਪ੍ਰੇਮ ਨਹੀਂ ਕੀਤਾ ਸਮੁੰਦਰ ਵਿੱਚ। ਇਸੇ ਪ੍ਰਕਾਰ ਅੰਤਰਜਾਮੀ ਜੋ ਪਰਮੇਸ਼ਰ ਹੈ ਉਹ ਵਿਸ਼ੇ ਰਸ ਰੂਪੀ ਉਹਦੇ 'ਚ ਮਿਠਾਸ ਨਹੀਂ ਹੈ। ਅਤੇ ਦੇਵੀ ਦੇਵਤੇ ਜਿਹੜੇ ਹਨ ਇਹਨਾਂ 'ਚ ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ੇ ਰੂਪ ਸਵਾਦ ਹੈ। ਇਸ ਕਰਕੇ ਤੂੰ ਦੇਵੀ ਦੇਵਤਿਆਂ ਦੀ ਉਪਾਸਨਾ ਰੂਪੀ ਟੋਕਰਿਆਂ ਦੇ ਵਿੱਚ, ਛੱਪੜਾਂ ਦੇ ਵਿੱਚ ਪੋਖਰ ਪੋਖਰ ਢੂੰਡਦੇ ਭਲੋ ਨਾ ਕਹੇ ਹੈ ਕੋਏ। ਦੇਵ ਕਦੇ ਸੁਲਤਾਨ ਨੂੰ ਮੱਥਾ ਜਾ ਟੇਕਿਆ, ਰੋਟ ਪਕਾਤਾ, ਕਦੇ ਦੇਵੀ ਨੂੰ ਜਾ ਕੇ ਬੱਕਰੇ ਛੱਤਰੇ ਚੜ੍ਹਾਤੇ, ਜਿਵੇਂ ਕਲਕੱਤੇ 'ਚ ਜਾ ਕੇ 11-11 ਬੱਕਰੇ ਉਹ ਕਾਲੀ ਦੇ ਅੱਗੇ ਵੜਦੇ ਹੋਣਗੇ। ਉਹਨਾਂ ਪੰਡਤਾਂ ਦਾ ਇਹੋ ਜਿਹਾ ਕੰਮ ਰੱਖਿਆ ਹੋਇਆ ਹੈ, ਇੱਕ ਲੱਕੜ ਦੀ ਕੁੜੱਕੀ ਜਿਹੀ ਬਣਾਈ ਹੈ, ਉਹਦੇ ਨਾਲ ਬੱਕਰੇ ਦਾ ਗਲ ਵਿੱਚ ਫਸਾ ਕੇ ਕੁੜੱਕੀ ਦੇ ਵਿੱਚ ਕਿੱਲ ਠੋਕ ਕੇ ਮਗਰੋਂ ਉਹਦਾ ਗਲ ਵੱਢ ਲੈਂਦੇ ਆ। ਸਿਰੀ ਸਿਰੀ ਉਹ ਲੈ ਜਾਂਦੇ ਆ ਅਤੇ ਲੋਥ ਮਗਰੋਂ ਉੱਥੇ ਐਨ ਮੱਖੀਆਂ ਭਿਣਕਦੀਆਂ ਕਾਲੀ ਦੇ ਮੰਦਰ 'ਚ, ਬੜੀ ਬਦਬੂ ਆਉਂਦੀ ਹੈ। ਇਸ ਪ੍ਰਕਾਰ ਦੀਆਂ ਹਾਲਤਾਂ ਹੈ। ਉਹਨਾਂ ਦੇਵੀ ਦੇਵਤਿਆਂ ਦੇ ਬੱਕਰੇ ਛਤਰੇ ਚੜ੍ਹਾਉਣੇ ਅਤੇ ਸੁਲਤਾਨ ਆਦਿਕਾਂ ਦੇ ਰੋਟ ਪਕਾਉਣੇ, ਇਸ ਸਰੋਵਰ ਦੀ ਨਿਆਈ ਜੋ ਸੰਸਾਰ ਦੇ ਇਸ ਪ੍ਰਕਾਰ ਦੇਵੀ ਦੇਵਤੇ ਹਨ ਉਹਨਾਂ ਦੀ ਉਪਾਸਨਾ ਕਰਨ ਰੂਪ ਤੂੰ ਉਹਨਾਂ ਚੋਂ ਵਿਸ਼ੇ ਰਸ ਦੀ ਪ੍ਰਾਪਤੀ ਨੂੰ ਮਿਠਾਸ ਸਮਝਿਆ ਹੋਇਆ ਹੈ ਤੇ ਪਰਮੇਸ਼ਰ ਆਪਣਾ ਭਾਣਾ ਮਨਾਉਂਦਾ ਹੈ ਅਤੇ ਸੁੱਖ ਦੁੱਖ ਵਿੱਚ ਇੱਕੋ ਜਿਹਾ ਰੱਖ ਕੇ ਜੀਵ ਨੂੰ ਮੁਕਤ ਕਰਦਾ ਹੈ। ਕਿਉਂ ਪਰਮੇਸ਼ਰ ਵਿੱਚ ਵਿਸ਼ੇ ਸੁੱਖ ਰੂਪ ਖਾਰਾਪਣਾ ਤੇ ਸਮਝਿਆ ਹੈ, ਕਿਉਂਕਿ ਉਹਦੇ ਵਿੱਚ ਵਿਸ਼ੇ ਦਾ ਸੁੱਖ ਨਹੀਂ। ਆਤਮ ਅਨੰਤਾਂ ਕਰੋੜਾਂ ਆਨੰਦ ਦੁਨੀਆ ਦੇ ਜਿਹੜੇ ਬੂੰਦ ਦੀ ਨਿਆਈ ਹੈ, ਵਿਸ਼ੇ ਰਸ ਜਿਹੜੇ ਦੁਨੀਆ ਦੇ ਇੱਕ ਬੂੰਦ ਦੀ ਨਿਆਈ ਹੈ, ਉਹ ਆਨੰਦ ਦਾ ਸਮੁੰਦਰ ਰੂਪ ਹੈ। ਉਹ ਉਸ ਨੂੰ ਖਾਰਾ ਤਾਂ ਦੁੱਖ ਦਿੰਦਾ, ਰੱਬ ਮਾਰਦਾ ਇਹ ਲੈ ਕਰਦਾ, ਕਿਉਂ ਦੁੱਖਦਾਇਕ ਤਾਂ ਸਮਝਿਆ ਹੈ ਤਾਂ ਉਹ ਅਸਗਾਹ ਡੂੰਘੇ ਦੀ ਨਿਆਈ, ਸਮੁੰਦਰ ਦੀ ਨਿਆਈ ਬੇਹਾਥ ਹੈ, ਉਹਦੇ ਨਾਲ ਤਾਂ ਪਿਆਰ ਨਾ ਜਾਣਿਆ। ਦੇਵੀ ਦੇਵਤਿਆਂ ਦੀ ਉਪਾਸਨਾ ਰੂਪੀ ਟੋਗਲਿਆਂ ਵਿੱਚ ਲੱਗੀ ਰਹੀ ਹੈ ਜੀਵ ਰੂਪ ਮੱਛੀਏ।
ਅਤ ਅਤ ਸਿਆਣੀ ਸੋਹਣੀ,
ਆਤ ਸਿਆਣੀ, ਇਹ ਮੱਛੀ ਤੂੰ ਸਿਆਣੀ ਬੜੀ ਹੈ ਤੇ ਸੋਹਣਾ ਤੇਰਾ ਰੰਗ ਹੈ, ਚਿੱਤ ਮਤਾਲੀ ਹੈ।
ਕਿਉ ਕੀਤੋ ਵੇਸਾਹੁ।
ਤਾਂ ਜਾਲ ਦਾ ਭਰੋਸਾ ਕਿਉਂ ਕੀਤਾ, ਜਾਲ ਵਿੱਚ ਫਸ ਗਈ ਹੈ। ਇਸੇ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ, ਮਛਲੀ
ਮਛਲੀ ਜਾਲ ਨਾ ਜਾਣਿਆ,
ਇਹ ਜੀਵ ਰੂਪੀ ਮੱਛੀਏ, ਇਹ ਪਰਿਵਾਰ ਦੇ ਜਾਲ ਨੂੰ ਤੈਂ ਸਮਝਿਆ ਨਾ ਮੋਹ ਨੂੰ,
ਹਰ ਖਾਰਾ ਅਸਗਾਹੁ।
ਅਤੇ ਤੂੰ ਸਰੀਰ ਰੂਪੀ ਸਰੋਵਰ 'ਚ ਹੀ ਵੜੀ ਰਹੀ ਹਰ ਵਕਤ, ਦੇਹੋ ਹਮ ਦੇਹੋ ਹੀ ਕਹਿੰਦੀ ਰਹੀ, ਦੇਹ ਨੂੰ ਹੀ ਆਪਣਾ ਆਤਮਾ ਮੰਨ ਬੈਠੀ। ਇਸ ਪ੍ਰਕਾਰ ਇਹਦੇ ਕਰਕੇ ਤੈਨੂੰ ਜੋ ਦੁਨੀਆ ਦੇ ਪਦਾਰਥਾਂ ਦੇ ਭੋਗ ਹੈ ਇਹ ਤੈਨੂੰ ਸੁਖਦਾਇਕ ਪ੍ਰਤੀਤ ਹੁੰਦੇ ਹੈ, ਤੇ ਪਰਮੇਸ਼ਰ ਦਾ ਜਿਹੜਾ ਆਨੰਦ ਹੈ ਉਹ ਖਾਰਾ ਵਿਸ਼ੇ ਰਸ ਤੋਂ ਰਹਿਤ ਅਸਗਾਹ ਬੇਹਾਥ ਹੈ, ਉਹ ਤੈਨੂੰ ਦੁੱਖਦਾਇਕ ਪ੍ਰਤੀਤ ਹੁੰਦਾ ਹੈ ਆਪਣਾ ਭਾਣਾ ਮਨਾਉਂਦਾ ਕਰਕੇ।
ਅਤ ਸਿਆਣੀ ਸੋਹਣੀ,
ਬੜੀ ਸਿਆਣੀ ਸੀ, ਵੇਦ ਸ਼ਾਸਤਰ ਪੜ੍ਹੀ ਹੋਈ ਸੀ, ਸੋਹਣੀ ਸੀ, ਸਾਰੇ 84 ਲੱਖ ਜੂਨ ਦੇ ਨਾਲੋਂ ਮਨੁੱਖਾਂ ਦੇ ਬੜੀ ਸੁੰਦਰ ਹੈ। ਤੈਨੂੰ ਸੋਹਣੀ ਪ੍ਰਾਪਤ ਹੋਈ, ਤੇਰੇ ਨਕਸ਼ ਹੈ, ਤਿੱਖੇ ਹੈ, ਸੁਣੈ ਜੈਸੀ ਤੇਰੀ ਚਾਲ, ਤੇਰੀ ਪੂਛ ਤੋਂ ਉੱਪਰ ਝਮਕ ਬਾਲ, ਇਸ ਪ੍ਰਕਾਰ ਦੀ ਦੇਵਤਿਆਂ ਵਰਗੀ ਤੇਰੀ ਚਾਲ ਹੈ। ਬੜੀ ਸੋਹਣੀ ਸੀ ਮਨੁੱਖਾਂ ਦੇ ਤੇਰੀ ਸੁੰਦਰ ਵੇਖਣ ਵਾਸਤੇ, ਐਸਾ ਤੇਰਾ ਸੁੰਦਰ ਸਰੂਪ ਹੈ ਅਤੇ ਸਿਆਣੀ ਹੈ, ਵੇਦ ਸ਼ਾਸਤਰ ਪੜ੍ਹੀ ਹੋਈ ਹੈ।
ਕਿਉ ਕੀਤੋ ਵੇਸਾਹੁ।
ਹੇ ਕਮਲੀਏ, ਤੈਂ ਇਸ ਕਾਲ ਦਾ ਭਰੋਸਾ ਕਿਉਂ ਕਰ ਲਿਆ? ਤੈਂ ਕਿਹਾ ਕਿ ਮੈਂ ਮਰਨਾ ਹੀ ਨਹੀਂ, ਸਦਾ ਵਾਸਤੇ ਆਪਣੇ ਆਪ ਨੂੰ ਅਵਿਨਾਸੀ ਕਿਉਂ ਮੰਨ ਬੈਠੀ ਤੂੰ? ਇਹ ਭਰੋਸਾ ਕਿਉਂ ਕਰ ਲਿਆ ਕਿ ਮੈਂ ਜਿਉਂਦੀ ਰਹਾਂਗੀ? ਜਿਹੜਾ ਕੋਈ ਕਹੇ ਜਿਉਂਦਾ ਰਹੇ ਉਹ ਤੇ ਬੜਾ ਪ੍ਰਸੰਨ ਨੇ ਮੈਨੂੰ ਅਸੀਸ ਦਿੱਤੀ ਹੈ। ਜਿਹੜਾ ਮਰ ਜੇ ਕਹੇ ਤੇ ਘਬਰਾਉਣਾ ਵੀ ਤੂੰ ਮਰ, ਤੇਰੇ ਮਾਪੇ ਮਰਨ, ਮੈਂ ਕਿਉਂ ਮਰਾਂ? ਇਸ ਪ੍ਰਕਾਰ ਹੈ, ਇਸ ਕਾਲ ਦੇ ਉੱਤੇ ਤੂੰ ਭਰੋਸਾ ਕਿਉਂ ਕਰ ਬੈਠੀ ਕਿ ਮੈਂ ਸਦਾ ਜਿਉਂਦੀ ਰਹਾਂਗੀ, ਮਰਨਾ ਹੀ ਹੈ ਅੰਤ ਨੂੰ।
ਕੀਤੇ ਕਾਰਨ ਪਾਕੜੀ,
ਤੈਂ ਭਰੋਸਾ ਕਰ ਲਿਆ ਇਹ ਮੱਛੀਏ ਜਾਲ ਤੇ, ਵੀ ਇਹ ਜਾਲ ਮੈਨੂੰ ਪਕੜੇਗਾ ਨਹੀਂ, ਇਹ ਸੋਹਣੇ ਤਾਰਾਂ ਹੋਣਗੀਆਂ, ਤੰਦ ਹੋਣਗੇ, ਭਰੋਸਾ ਕਰਕੇ ਹੀ ਤੂੰ ਪਕੜੀ ਗਈ।
ਕਾਲ ਨ ਟਲੈ ਸਿਰਾਹੁ।
ਇਸ ਪ੍ਰਕਾਰ ਸਾਰਿਆਂ ਦੇ ਸਿਰ ਤੇ ਭਾਈ ਕਾਲ ਹੈ। ਜੇ ਮੱਛੀ ਪਕੜੀ ਗਈ ਹੈ, ਇਸੇ ਪ੍ਰਕਾਰ ਕੀਤੇ ਕਾਰਨ ਕਿ ਮੈਂ ਸਦਾ ਜਿਉਂਦੀ ਰਹਾਂਗੀ, ਸਦਾ ਮੇਰਾ ਪਰਿਵਾਰ ਬਣਿਆ ਰਹੇਗਾ, ਸਦਾ ਮੇਰੀ ਦੇਹ ਬਣੀ ਰਹੇਗੀ, ਇਹ ਭਰੋਸੇ ਕਾਰਨ ਕਰਕੇ ਕਾਲ ਰੂਪੀ ਫੰਦਕ ਨੇ ਮੋਹ ਰੂਪੀ ਫਾਹੀ ਪਾ ਕੇ ਤੈਨੂੰ ਪਕੜ ਲਿਆ ਹੈ।
ਭਾਈ ਰੇ ਇਉ ਸਿਰ
ਕੀਤੇ ਕਾਰਨ ਪਕੜੀ,
ਕਾਲ ਨ ਟਲੈ ਸਿਰਾਹੁ।
ਕਿਉਂ ਜਿਹੜਾ ਕਾਲ ਹੈ ਸਾਰਿਆਂ ਦੇ ਸਿਰ ਦੇ ਉੱਤੇ ਹੈ, ਉਹ ਟਲਦਾ ਨਹੀਂ। ਜਦੋਂ ਅੰਤ ਦਾ ਸਮਾਂ ਆਉਂਦਾ, ਉਹ ਵਕਤ ਆਉਂਦਾ, ਉਹ ਸਾਲ ਆਉਂਦਾ, ਮਹੀਨਾ ਆਉਂਦਾ, ਰੁੱਤ ਆਉਂਦੀ ਹੈ, ਥਿੱਤ ਆਉਂਦੀ ਹੈ, ਵਾਰ ਆਉਂਦਾ, ਦਿਨ ਆਉਂਦਾ, ਉਹ ਪਲ ਆਉਂਦਾ, ਘੜੀ ਆਉਂਦੀ ਜਿਸ ਵੇਲੇ ਸਮਾਪਤ ਹੋ ਜਾਣਾ। ਉਹ ਸਿਰ ਤੋਂ ਟਾਲ ਕਾਲ ਕਿਸੇ ਦਿਨ ਟਲਦਾ ਨਹੀਂ। ਜਾਲ ਬਧੇ ਸਭ ਹੀ ਮਿਰਤ ਕੇ, ਕੋਈ ਰਾਮ ਰਸੂਲ ਨਾ ਬਾਚਨ ਪਾਏ। ਦਾਨਵ ਥੇ ਭੁੰਨ ਤਰਾ ਤਰ ਪਸ ਪਸ਼ੂ ਉਪਾਏ ਮਟਾਏ। ਅੰਤ ਮਰੇ ਪਛਤਾ ਪ੍ਰਿਥੀ ਪਰ ਜੇ ਜਗ ਮੈਂ ਅਵਤਾਰ ਕਹਾਏ। ਰੇ ਮਨ ਲੈਲ ਅਕੇਲ ਹੀ ਕਾਲ ਕੇ ਲਾਗਤ ਕਾਹੇ ਨ ਪਾਇਨ ਤਾਏ। ਇਹ ਮੇਰੇ ਮਨਾ ਲੈਲ ਚੰਚਲਾ, ਇਕੱਲੇ ਅਕਾਲ ਪੁਰਖ ਦੇ ਚਰਨੀ ਕਿਉਂ ਨਹੀਂ ਭੱਜ ਕੇ ਪੈਂਦਾ? ਸਾਰੇ ਕਾਲ ਦੇ ਜਾਲ 'ਚ ਵੱਜੇ ਹੋਏ ਹੈ। ਸਿਰ ਦੇ ਤੋਂ ਕਾਲ ਨਹੀਂ ਟਲਦਾ। ਰਾਣਾ ਰਾਵ ਨ ਕੋ ਰਹਿ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ।
ਭਾਈ ਰੇ ਇਉ ਸਿਰ ਜਾਣੋ ਕਾਲ,
ਇਹ ਭਾਈ ਜਿਵੇਂ ਮੱਛੀ ਦੇ ਸਿਰ ਦੇ ਉੱਤੇ ਇਹ ਮਛਲੀ ਪਾਠ ਤਾਂ ਨਹੀਂ ਆਇਆ ਭਲਾ? ਅਗਲੀ ਜਿਹੜੀ ਤੁਕ ਆਉਣੀ ਹੈ ਇਹਦੇ 'ਚ ਕਈਆਂ ਪੋਥੀਆਂ ਛਪਿਆ ਹੁੰਦਾ, ਇਸ ਕਰਕੇ ਮੈਂ ਪੁੱਛਦਾ।
ਇਹ ਭਾਈ ਇਸ ਪ੍ਰਕਾਰ ਸਿਰ ਤੇ ਕਾਲ ਹੋਵੇਗਾ।
ਭਾਈ ਜਿਉ ਮੱਛੀ ਤਿਉ ਮਾਨਸਾ,
ਇਹ ਮੱਛੀ ਹੈ ਨਾ ਸਾਰਿਆਂ ਦੇ ਪਾਸ, ਮਛਲੀ ਤਾਂ ਨਹੀਂ ਕਿਸੇ ਦੇ।
ਜਿਉ ਮੱਛੀ ਤਿਉ ਮਾਨਸਾ,
ਇਹ ਮਛਲੀ ਛਪਿਆ ਹੁੰਦਾ ਕਈਆਂ ਬੀੜਾਂ ਵਿੱਚ।
ਜਿਉ ਮੱਛੀ ਤਿਉ ਮਾਨਸਾ,
ਹੈ ਜੀ, ਮਛਲੀ ਛਪਿਆ, ਇਹ ਪਾਠ 'ਚ ਫਰਕ ਹੈ ਜਿਹੜਾ ਛਪਿਆ, ਮੱਛੀ ਪਾਠ ਹੀ ਸੁਣਦਾ।
ਜਿਉ ਮੱਛੀ ਤਿਉ ਮਾਨਸਾ।
ਜਿਸ ਪ੍ਰਕਾਰ ਮੱਛੀ ਹੁੰਦੀ ਹੈ, ਇਸੇ ਪ੍ਰਕਾਰ ਮਨੁੱਖਾਂ ਦੀ ਹਾਲਤ ਹੈ।
ਪਵੈ ਅਚਿੰਤਾ ਜਾਲ।
ਮੱਛੀ ਦੇ ਅਚਨਚੇਤ ਆ ਕੇ ਫੰਦਕ ਜਾਲ ਪਾ ਲੈਂਦੇ ਹੈ। ਇਸੇ ਪ੍ਰਕਾਰ ਇਹ ਜੀਵ ਦੇ ਤਾਈਂ ਇਹ ਚਿੰਤਾ ਚੇਤੇ ਨਹੀਂ ਕਰਦਾ ਇਹ ਮੌਤ ਨੂੰ, ਅਕਸਮਾਤ ਹੀ ਆ ਕੇ ਅਚਨਚੇਤ ਹੀ ਕਾਲ ਦਾ ਜਾਲ ਆ ਕੇ ਪੈ ਜਾਂਦਾ ਹੈ। ਜਿਹੜੀ ਗੱਲ ਦੀ ਜੋ ਮਨ ਚੇਤਨਾ ਚੇਤੇ ਸਨ ਸੋ ਗੱਲ ਹੀ ਰੱਬ ਕੀਆ। ਮਨ ਚੇਤੇ ਕਰਦਾ ਨਹੀਂ ਨਾ ਵੀ ਮਰਨ ਦਾ ਸਮਾਂ, ਇਹ ਚਿਤਵਣੀ ਨਹੀਂ ਕਰਦਾ, ਮੌਤ ਦਾ ਨਾਮ ਸੁਣ ਕੇ ਘਬਰਾਉਂਦਾ ਹੈ। ਇਹ ਅਚਨਚੇਤ ਅਕਸਮਾਤਰ ਆ ਕੇ ਜਾਲ ਪੈ ਜਾਂਦਾ ਹੈ।
ਰਹਾਉ। ਸਭ ਜਗ ਬਾਧੋ ਕਾਲ ਕੂ,
ਇਹ ਸਾਰਾ ਜਗਤ ਹੀ ਭਾਈ ਕਾਲ ਦਾ ਬੰਨਿਆ ਹੋਇਆ, ਕੈਦੀ ਕੀਤਾ ਹੋਇਆ ਹੈ।
ਬਿਨ ਗੁਰ ਕਾਲ ਅਫਾਰ।
ਬਿਨਾਂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਸ਼ਰਨ ਤੋਂ ਬਿਨਾਂ, ਅਕਾਲ ਪੁਰਖ ਦੀ ਓਟ ਤੋਂ ਬਿਨਾਂ ਇਹ ਕਾਲ ਆਫੜਿਆ ਫਿਰਦਾ ਹੈ, ਹੰਕਾਰਿਆ ਫਿਰਦਾ ਹੈ, ਅਫਾਰ ਫੜਿਆ ਨਹੀਂ ਜਾਂਦਾ, ਐਸਾ ਹੈ, ਪਕੜਨ ਤੋਂ ਰਹਿਤ ਹੈ।
ਸੱਚ ਰਤੇ ਸੇ ਉਬਰੇ,
ਜਿਹੜੇ ਸੱਚੇ ਨਾਮ ਵਿੱਚ ਰੰਗੇ ਹੋਏ ਹੈ, ਉਹ ਅੰਮ੍ਰਿਤ ਨਾਮ ਨੂੰ ਜਪ ਕੇ ਇਸ ਕਾਲ ਤੋਂ ਉਬਰੇ ਬਚ ਗਏ ਹਨ। ਉਹਨਾਂ ਦੀ ਰੂਹ ਨੂੰ ਕਾਲ ਨਹੀਂ ਭੱਖਣ ਕਰ ਸਕਦਾ।
ਦੁਬਿਧਾ ਛੋੜ ਵਿਕਾਰ,
ਜਿਨ੍ਹਾਂ ਨੂੰ ਦੁਬਿਧਾ ਦੁਚਿੱਤਾਪੁਣਾ ਛੱਡ ਦਿੱਤਾ ਹੈ, ਦੁਚਿੱਤਾਪੁਣਾ ਭਜਨ ਕਰੀਏ ਕਿ ਨਾ ਕਰੀਏ, ਆਹ ਕਾਰਜ ਕਰੀਏ ਕਿ ਨਾ ਕਰੀਏ, ਇਹ ਦੁਬਿਧਾ ਦੁਚਿੱਤਾਪੁਣਾ ਜਿਹਨਾਂ ਛੱਡਤਾ ਹੈ, ਇਨ ਦੁਬਿਧਾ ਬਹੁਤੇ ਘਰ ਘਾਲੇ, ਗਾਲੇ ਵੀ ਆਉਂਦਾ ਹੈ। ਰਾਮ ਭਗਤਾ ਸਦਾ ਸੁਖਾਲੇ। ਜੇ ਘਾਲੇ ਹੋਏ ਤਾਂ ਬਾਹਲੇ ਘਰ ਸਰੀਰ ਪਾਉਣੇ ਪੈਂਦੇ ਹੈ, ਬਹੁਤੇ ਘਰਾਣਿਆਂ ਦੇ ਘਰ ਗਾਲ ਦਿੱਤੇ ਹਨ। ਸੋ ਰਾਮ ਭਗਤਾ ਸਦਾ ਸੁਖਾਲੇ ਹੋਈ। ਦੁਬਿਧਾ
ਦੁਬਿਧਾ ਛੋੜ ਵਿਕਾਰ,
ਇਹ ਜਿਹੜਾ ਦੁਚਿੱਤਾਪੁਣਾ ਹੈ, ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ, ਐਸਾ ਕੋਈ ਦੁਬਿਧਾ ਮਾਰ ਗਵਾਵੇ, ਇਸੈ ਮਾਰ ਰਾਜ ਜੋਗ ਕਮਾਵੇ। ਇਸ ਪ੍ਰਕਾਰ ਦੁਬਿਧਾ
ਦੁਬਿਧਾ ਛੋੜ ਵਿਕਾਰ।
ਦੁਬਿਧਾ ਦੁਚਿੱਤਾਪੁਣਾ ਛੱਡ ਕੇ ਦੋ ਵਿਧੀਆਂ ਜਿਹੜੀਆਂ ਬਣੀਆਂ ਰਹਿਣੀਆਂ ਤੇ ਵਕਾਰ ਕਾਮਾਦਿਕਾਂ ਨੂੰ ਜਿਹਨਾਂ ਨੂੰ ਛੱਡ ਦਿੱਤਾ ਹੈ, ਉਹ ਗੁਰਮੁਖ ਬਚੇ ਹਨ ਗੁਰੂ ਸਾਹਿਬ ਦੀ ਸ਼ਰਨ ਪੈ ਕੇ।
ਹਉ ਤਿਨ ਕੈ ਬਲਿਹਾਰਣੈ,
ਉਹਨਾਂ ਪਿਆਰਿਆਂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਦਰ ਸੱਚੈ ਸਚਿਆਰ।
ਜਿਹੜੇ ਸਾਧ ਸੰਗਤ ਰੂਪੀ ਦਰ ਵਿੱਚ ਸੱਚੇ ਨਾਮ ਵਿੱਚ ਜੁੜੇ ਹਨ। ਉਹ ਸੱਚੇ ਦੇ ਦਰਗਾਹ ਦੇ ਵਿੱਚ ਵੀ ਸਚਿਆਰ ਸੱਚ ਦੀ ਪ੍ਰਾਪਤੀ ਵਾਲੇ ਹਨ। ਉਹ ਪਰਮੇਸ਼ਰ ਦੀ ਦਰਗਾਹ ਵਿੱਚ ਵੀ ਸਚਿਆਈ ਵਾਲੇ ਪੁਰਖ ਹਨਗੇ। ਇਸ ਦਰ ਸੰਸਾਰ ਵਿੱਚ ਵੀ ਉਹ ਸੱਚੇ ਹੈ, ਸੱਚਿਆਰ ਜਿਨ੍ਹਾਂ ਸੱਚੇ ਨੂੰ ਪ੍ਰਾਪਤ ਕੀਤਾ ਗੁਰਾਂ ਦੁਆਰਾ।
ਸੀਚਾਨੇ ਜਿਉ ਪੰਖੀਆ।
ਕਾਲ ਤਾਂ ਪਕੜ ਲੈਂਦਾ ਸਾਧ ਸੰਗਤ ਜੀ, ਜਿਵੇਂ ਜਿਹੜੇ ਉੱਡਣ ਵਾਲੇ ਪੰਛੀ ਹੁੰਦੇ ਹੈ ਉਹਨਾਂ ਨੂੰ ਸਿਚਾਨੇ ਛੋਟੇ ਬਾਜ ਦਾ ਨਾਂ ਹੈ। ਜਿਹੜਾ ਛੋਟੇ ਕਿਸਮ ਦਾ ਬਾਜ ਹੋਵੇ ਉਹਨੂੰ ਸਿਚਾਨ ਕਹੀਦਾ ਹੈ। ਸਿਚਾਨੇ ਜਿਉਂ ਪੰਛੀਆਂ ਨੂੰ ਪਕੜਨ ਵਾਸਤੇ ਜਿਵੇਂ ਸ਼ਿਕਾਰੀ ਬਾਜ ਮਗਰ ਛੱਡ ਦਿੰਦੇ ਹੈ, ਸਿਚਾਨੇ ਜਿਵੇਂ ਬਾਜ ਜਿਹੜਾ ਛੋਟਾ ਹੁੰਦਾ ਹੈ ਉਹ ਪੰਛੀ ਨੂੰ ਪਕੜ ਲੈਂਦਾ ਹੈ।
ਜਾਲੀ ਬੱਧਕ ਹਾਥ।
ਤੇ ਜਿਹੜੇ ਬਾਕੀ ਦੇ ਜਾਨਵਰ ਦੇ ਚੋਗੇ ਤੇ ਫਸਣ ਵਾਲੇ ਉਹ ਫੰਦਕ ਜਾਲੀ ਪਾ ਕੇ ਹੱਥਾਂ ਵਿੱਚ ਮੱਛੀਆਂ ਆਦਿਕਾਂ ਨੂੰ ਪਕੜ ਲੈਂਦਾ ਹੈ। ਇਸੇ ਪ੍ਰਕਾਰ
ਸੀਚਾਨੇ ਜਿਉ ਪੰਖੀਆ।
ਜਿਵੇਂ ਪੰਛੀਆਂ ਨੂੰ ਸਿਚਾਨੇ ਬਾਜ ਪਕੜਦਾ ਹੈ, ਇਵੇਂ ਪੰਖੀਆਂ ਦੀ ਨਿਆਈਂ ਕੌਣ ਸਿੱਧ ਉੱਡ ਨਾ ਜਾਹੀ ਸਿੱਧ ਨਾ ਹੋਏ, ਉਡਾਰੀਆਂ ਮਾਰਨ ਵਾਲੇ ਜਿਹੜੇ ਸਿੱਧ ਹੈ ਉਹਨਾਂ ਸਿੱਧਾਂ ਨੂੰ ਰਿੱਧੀਆਂ ਸਿੱਧੀਆਂ ਰੂਪ ਜਿਹੜੇ ਉਡਾਰੀਆਂ ਮਾਰਦੇ ਹੈ ਉਹਨਾਂ ਨੂੰ ਇਹ ਕਾਲ ਬਾਜ ਦੀ ਨਿਆਈਂ ਸਿਚਾਨੇ ਜਿਵੇਂ ਪੰਜ ਬਾਜ ਛੱਡ ਕਰਕੇ ਪੰਖੀ ਫੜ ਲਈਦੇ ਹੈ, ਐ ਰਿੱਧੀਆਂ ਸਿੱਧੀਆਂ ਲਾਲਚ ਰੂਪੀ ਬਾਜ ਛੱਡ ਕੇ ਉਹਨਾਂ ਸਿੱਧਾਂ ਰੂਪੀ ਪੰਖੀਆਂ ਨੂੰ ਇਹ ਕਾਲ ਸ਼ਿਕਾਰੀ ਪਕੜ ਲੈਂਦਾ ਹੈ।
ਜਾਲੀ ਬੱਧਕ ਹਾਥ।
ਤੇ ਬਾਕੀ ਦੇ ਜਿਹੜੇ ਪਸ਼ੂ ਹਰਨ ਆਦਿਕ ਹੁੰਦੇ ਉਹਨੂੰ ਜਾਲੀ ਲਾ ਕੇ ਪਕੜ ਲੈਂਦੇ ਫੰਦਕ ਜਿਵੇਂ, ਤੇ ਮੱਛੀਆਂ ਨੂੰ ਫੜ ਲੈਂਦੇ ਪਾਣੀ ਚੋਂ ਜਾਲ ਪਾ ਕੇ। ਇਸੇ ਪ੍ਰਕਾਰ ਜਿਹੜੇ ਬਰਖਤ ਆਪਣੇ ਆਪ ਨੂੰ ਕਹਾਉਂਦੇ ਆ ਦੁਨੀਆਂ 'ਚ ਉਜਾੜਾਂ 'ਚ ਰਹਿੰਦੇ ਹਰਨਾਂ ਵਾਂਗੂ, ਉਹਨਾਂ ਨੂੰ ਵੀ ਮੋਹ ਰੂਪੀ ਜਾਲੀ ਪਾ ਕੇ ਇਹ ਕਾਲ ਪਕੜ ਲੈਂਦਾ ਹੈ। ਅਤੇ ਪਰਿਵਾਰ ਰੂਪੀ ਪਾਣੀ 'ਚ ਰਹਿਣ ਵਾਲੇ ਜਿਹੜੇ ਮੱਛੀਆਂ ਦੀ ਨਿਆਈਂ ਹੈ ਉਹਨਾਂ ਤਾਈਂ ਪਰਿਵਾਰ ਦਾ ਮੋਹ ਰੂਪੀ ਜਾਲੀ ਪਾ ਕੇ ਇਹ ਕਾਲ ਰੂਪੀ ਫੰਦਕ ਆਪਣੇ ਹੱਥ 'ਚ ਕਰ ਲੈਂਦਾ, ਕਬਜ਼ੇ ਕਰ ਲੈਂਦਾ ਹੈ।
ਗੁਰ ਰਾਖੇ ਤੇ ਉਬਰੇ।
ਹੋਰ ਕੋਈ ਬਚ ਨਹੀਂ ਸਕਦਾ। ਜਿਨ੍ਹਾਂ ਦੇ ਗੁਰੂ ਸਾਹਿਬ ਜੀ ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ, ਜਿਨ੍ਹਾਂ ਨੂੰ ਸਤਿਗੁਰੂ ਜੀ ਰੱਖਦੇ ਆ ਉਹ ਬਚੇ ਹਨ।
ਹੋਰ ਫਾਥੇ ਚੋਗੈ ਸਾਥ।
ਹੋਰ ਜਿੰਨੇ ਸਾਰੇ ਆ ਪਦਾਰਥਾਂ ਰੂਪੀ ਚੋਗ ਦੇ ਨਾਲ ਜੀਵ ਰੂਪੀ ਪੰਛੀ ਫਸ ਰਹੇ ਹਨ।
ਬਿਨ ਨਾਵੈ ਚੁਣ ਸੁੱਟੀਐ।
ਸੱਚੇ ਪਾਤਸ਼ਾਹ ਦਾ ਨਾਮ ਜਪੇ ਤੋਂ ਬਗੈਰ ਜਿਵੇਂ ਸ਼ਿਕਾਰੀ ਮੱਛੀਆਂ ਨੂੰ ਪਕੜ ਪਕੜ ਕੇ ਕੁੰਡੀ ਦੇ ਨਾਲ ਚੁਣ ਚੁਣ ਕੇ ਥੈਲੇ ਵਿੱਚ ਸਿੱਟੀ ਜਾਂਦੇ ਹੈ, ਇਸੇ ਪ੍ਰਕਾਰ ਮਹਾਰਾਜ ਦੇ ਨਾਮ ਤੋਂ ਬਗੈਰ ਜਿਹੜੇ ਜੀਵ ਹਨ ਉਹਨਾਂ ਦੇ ਤਾਈਂ ਵਿਸ਼ੇ ਰੂਪੀ ਕੁੰਡੀ ਮਾਸ ਲਾ ਲਾ ਕੇ ਚੁਣ ਚੁਣ ਕੇ ਉਹਨਾਂ ਜੀਵਾਂ ਦੇ ਤਾਈਂ ਕਾਲ ਜੂਨਾਂ ਰੂਪੀ ਗੁਸਲੀ 'ਚ ਸਿੱਟੀ ਜਾਂਦਾ ਹੈ।
ਕੋਈ ਨਾ ਸੰਗੀ ਸਾਥ।
ਉਹਨਾਂ ਦਾ ਕੋਈ ਸੰਬੰਧੀ ਇਸ ਲੋਕ 'ਚ ਸੰਗੀ ਨਹੀਂ ਹੁੰਦਾ, ਨਾ ਕੋਈ ਉਹਨਾਂ ਦਾ ਪਰਲੋਕ 'ਚ ਸਾਥੀ ਹੁੰਦਾ ਹੈ। ਖਾਲੀ ਚੱਲੇ ਧਨੀ ਸਿੰਘ ਟਿੱਬੇ ਜਿਉ ਮੀਹਾ ਹੋ, ਉਹ ਖਾਲੀ ਦੁਨੀਆ 'ਚੋਂ ਕੂਚ ਕਰਕੇ ਜਾਂਦੇ ਹਨ। ਕੋਈ ਸੰਗੀ ਇਸ ਲੋਕ ਦਾ ਨਹੀਂ ਬਣਦਾ, ਨਾ ਪਰਲੋਕ ਦਾ ਸਾਥੀ ਹੈ।
ਸੱਚੋ ਸੱਚਾ ਆਖੀਐ।
ਉਹ ਸੱਚਾ ਜੋ ਪਰਮੇਸ਼ਰ ਹੈ, ਉਹਦਾ ਸੱਚਾ ਨਾਮ ਕਹੀਦਾ ਹੈ।
ਸੱਚੇ ਸੱਚਾ ਥਾਨ,
ਉਹ ਸੱਚੇ ਪਾਤਸ਼ਾਹ ਦਾ ਸੱਚਾ ਸਾਧ ਸੰਗਤ ਰੂਪੀ ਥਾਂ ਹੈ।
ਜਿਨੀ ਸੱਚਾ ਮੰਨਿਆ ਸੱਚੋ ਸੱਚਾ ਆਖੀਐ।
ਫੇਰ ਪੜੋ ਹੋ ਤੁਕ। ਇਹ ਭਾਈ ਸੱਚਾ ਤਿੰਨਾਂ ਕਾਲਾਂ ਚ, ਆਦਿ ਚ ਵੀ ਉਹ ਸੱਚਾ ਸੀ, ਯੁੱਗਾਂ ਚ ਵੀ ਹੁਣ ਸੱਚਾ ਹੈ, ਅੱਗੇ ਨੂੰ ਵੀ ਉਹ ਸੱਚ ਸਰੂਪ ਹੋਵੇਗਾ। ਇਹ ਸੱਚਾ ਤਿੰਨਾਂ ਕਾਲਾਂ ਚ ਤ੍ਰਿਕਾਲਵਾਦ ਰੂਪ, ਤ੍ਰਿਕਾਲਵਾਦ ਤੰਗ ਸਤਤੰ, ਤਿੰਨਾਂ ਕਾਲਾਂ ਜਿਹੜਾ ਨਾਸ ਨਾ ਹੋਣ ਵਾਲਾ ਸੱਚਾ ਪਰਮੇਸ਼ਰ ਸੱਚਾ ਹੀ ਕਹੀਦਾ ਤਿੰਨਾਂ ਕਾਲਾਂ 'ਚ।
ਸੱਚੇ ਸੱਚਾ ਥਾਨ,
ਸੱਚੇ ਦਾ ਸਰੂਪ ਰੂਪੀ ਥਾਂ ਸੱਚਾ ਹੈ।
ਜਿਨੀ ਸੱਚਾ ਮੰਨਿਆ
ਜਿਨ੍ਹਾਂ ਨੇ ਸਾਧ ਸੰਗਤ ਰੂਪੀ ਥਾਂ 'ਚ ਬੈਠ ਕੇ ਸੱਚੇ ਦਾ ਮੰਨਣ ਕੀਤਾ ਹੈ,
ਤਿਨ ਮਨ ਸੱਚ ਧਿਆਨ।
ਉਹਨਾਂ ਦੇ ਮਨ 'ਚ ਸੱਚੇ ਪਾਤਸ਼ਾਹ ਦਾ ਧਿਆਨ ਲੱਗ ਜਾਂਦਾ ਹੈ, ਚਿੱਤ ਦੀ ਬਿਰਤੀ ਉਸ ਪਾਸੇ ਲੱਗ ਜਾਂਦੀ, ਜੁੜ ਜਾਂਦਾ ਚਿੱਤ।
ਮਨ ਮੁਖ ਸੂਚੇ ਜਾਣੀਐ।
ਇਹ ਮਨਮੁਖ ਪਾਠ ਨਹੀਂ ਕਰਨਾ ਗੁਰਮੁਖੋ, ਜਿੱਥੇ ਨੰਨੇ ਨੂੰ ਸਿਆਰੀ ਹੋਵੇ, ਇਹ ਮਨਮੁਖ ਨਹੀਂ ਪਾਠ ਹੁੰਦਾ। ਇਹ ਹੈ ਮਨ ਤੇ ਮੁਖ ਵੱਖੋ ਵੱਖਰਾ ਪਾਠ। ਮਨਮੁਖ ਸੱਚੇ ਸੁੱਚੇ ਜਾਣੀਏ, ਉਹ ਮਨ ਕਰਕੇ ਵੀ ਸੁੱਚੇ ਹਨ ਤੇ ਮੁਖ ਕਰਕੇ ਵੀ ਸੁੱਚੇ ਪਵਿੱਤਰ ਜਾਣੀ ਜਾਂਦੇ ਹਨ। ਮਨ ਵੀ ਉਹਨਾਂ ਦੇ ਵਿਕਾਰਾਂ ਤੋਂ ਰਹਿਤ ਸੁੱਚੇ ਹੈ, ਮੁਖ ਕਰਕੇ ਵੀ ਝੂਠ ਦੀ ਝੂਠ ਨਹੀਂ ਉਹਨਾਂ ਦੇ ਤਾਂ ਹੀ ਲੱਗਦੀ, ਕਿ ਉਹ ਸੁੱਚੇ ਪਵਿੱਤਰ ਜਾਣੀਦੇ ਹਨ।
ਗੁਰਮੁਖ ਜਿਨਾ ਗਿਆਨ,
ਜਿਨ੍ਹਾਂ ਨੂੰ ਗੁਰਾਂ ਦੁਆਰਾ ਵਾਹਿਗੁਰੂ ਦਾ ਗਿਆਨ ਪ੍ਰਾਪਤ ਹੋਇਆ, ਉਹਨਾਂ ਦੇ ਮਨ ਵਿੱਚ ਵੀ ਉਹ ਸੱਚਾ ਵਸਦਾ ਹੈ, ਮੁਖ ਵਿੱਚ ਵੀ ਸੁੱਚਾ ਹੈ, ਸੁੱਚੇ ਹਨ।
ਸਤਿਗੁਰ ਅੱਗੇ ਅਰਦਾਸ ਕਰ।
ਮਹਾਰਾਜ ਅਸੀਂ ਕਿਵੇਂ ਬਖਸ਼ੇ ਜਾਈਏ? ਮਹਾਰਾਜ ਕਹਿੰਦੇ ਸਤਿਗੁਰਾਂ ਦੇ ਅੱਗੇ ਭਾਈ ਅਰਦਾਸ ਬੇਨਤੀ ਕਰਨਾ ਕਰ।
ਸਾਜਨ ਦੇ ਮਿਲਾਏ। ਸਤਿਗੁਰ ਅੱਗੇ ਅਰਦਾਸ ਕਰ,
ਸਤਿਗੁਰਾਂ ਦੇ ਅੱਗੇ ਅਰਦਾਸ ਬੇਨਤੀ ਕਰੀਏ।
ਸਾਜਨ ਦੇ ਮਿਲਾਏ।
ਸਤਿਗੁਰੂ ਸਾਹਿਬ ਜੀ ਸੱਜਣ ਅਕਾਲ ਪੁਰਖ ਦੇ ਨਾਲ ਮੇਲ ਦੇਣ ਕਿਰਪਾ ਕਰਕੇ।
ਸਾਜਨ ਮਿਲਿਆ ਸੁਖ ਪਾਇਆ,
ਸੱਜਣ ਅਕਾਲ ਪੁਰਖ ਦੇ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ, ਜਿਸ ਪਾਸ ਬੈਠੇ ਹੋ ਸੋਈਐ ਸਭਨਾਂ ਦਾ ਵੇਸਾਹ। ਹਾਂਜੀ,
ਸਾਜਨ ਮਿਲਿਆ ਸੁਖ ਪਾਇਆ।
ਸੱਜਣ ਅਕਾਲ ਪੁਰਖ ਦੇ ਨਾਲ ਮਿਲਣੇ ਕਰਕੇ ਭਾਈ ਜੀਆਂ ਨੂੰ ਜੰਮਣ ਮਰਨ ਤੋਂ ਰਹਿਤ ਹੋਣ ਰੂਪ ਸੁਖ ਪਾਇਆ ਹੈ।
ਜਮ ਦੂਤ ਮੋਏ ਬਿਖਾਏ।
ਉਹਨਾਂ ਦੇ ਜਮਦੂਤ ਸਾਧ ਸੰਗਤ ਜੀ ਮਾਨੋ ਜ਼ਹਿਰ ਖਾ ਕੇ ਹੀ ਮਰ ਗਏ। ਜਮਦੂਤਾਂ ਨੂੰ ਜ਼ਹਿਰ ਦੀ ਨਿਆਈ ਪਰਮੇਸ਼ਰ ਦਾ ਨਾਮ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਕਹਿੰਦੇ ਗਧੇ ਦੇ ਤਾਈਂ ਜੇ ਮਿਸ਼ਰੀ ਖਵਾ ਦਈਏ, ਉਹ ਮਿਸ਼ਰੀ ਖਾਣ ਨਾਲ ਹੀ ਸਮਾਪਤ ਹੋ ਜਾਂਦਾ, ਮਰ ਜਾਂਦਾ। ਰੂੜੀਆਂ ਤੇ ਜਿਉਂਦਾ ਰਹਿੰਦਾ ਤੇ ਮਿਸ਼ਰੀ ਖਾਣ ਨਾਲ ਮਰ ਜਾਂਦਾ। ਕਿਉਂ? ਪਰਮੇਸ਼ਰ ਦਾ ਨਾਮ ਤਾਂ ਮਿਸ਼ਰੀ ਵੀ ਨਹੀਂ ਮਿੱਠਾ ਹੈ ਨਾ।
ਜਮਦੂਤਾਂ ਵਾਸਤੇ ਜਿਵੇਂ ਗਧੇ ਨੂੰ ਮਿਸ਼ਰੀ ਹੈ, ਐ ਜ਼ਹਿਰ ਦੀ ਨਿਆਈ ਹੈ। ਉਹ ਬਿਉ ਖਾ ਕੇ ਹੀ ਜਮਦੂਤ ਮਰ ਜਾਂਦੇ ਹਨ, ਜਾਂ ਉਹਨਾਂ ਵੱਲੋਂ ਜਮਦੂਤ ਐ ਨਾਸ ਹੋ ਜਾਂਦੇ ਹੈ ਜਿਵੇਂ ਕੋਈ ਜ਼ਹਿਰ ਖਾ ਕੇ ਮਰ ਗਿਆ ਹੋਵੇ। ਪਰਮੇਸ਼ਰ ਦਾ ਨਾਮ ਤਾਂ ਅੰਮ੍ਰਿਤ ਹੈ, ਗੁਰਮੁਖ ਅਮਰ ਹੁੰਦੇ ਹੈ। ਜਮਦੂਤਾਂ ਵਾਸਤੇ ਦੁੱਖਦਾਇਕ ਹੈ ਕਿਉਂਕਿ ਉਹਨਾਂ ਨੂੰ ਨਾਸ਼ ਕਰਨ ਵਾਲਾ ਹੈ। ਇਹ ਮਨ ਨੂੰ ਜ਼ਹਿਰ ਖਾ ਕੇ ਹੀ ਮਰ ਗਏ।
ਨਾਵੈ ਅੰਦਰ ਹੋ ਵਸਾਂ।
ਇਹ ਅਕਾਲ ਗੁਰੂ ਬਾਣੀ ਹੈ, ਅਕਾਲ ਪੁਰਖ ਵਾਹਿਗੁਰੂ ਵੱਲੋਂ ਬਚਨ ਹਨ।
ਨਾਵੈ ਅੰਦਰ ਹੋ ਵਸਾਂ।
ਹੇ ਪ੍ਰੇਮੀਓ, ਅਕਾਲ ਪੁਰਖ ਵਾਹਿਗੁਰੂ ਵੱਲੋਂ ਆਗਿਆ ਹੈ, ਅਸੀਂ ਨਾਮ ਦੇ ਅੰਦਰ ਨਿਵਾਸ ਕਰਦੇ ਹਾਂ।
ਨਾਉ ਵਸੈ ਮਨ ਆਏ।
ਜਿਸ ਸਿੱਖ ਦੇ ਹਿਰਦੇ 'ਚ ਨਾਮ ਆ ਕੇ ਵਸ ਜਾਂਦਾ ਹੈ, ਉਸ ਹਿਰਦੇ 'ਚ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਅਸੀਂ ਆਪ ਆ ਵਸਦੇ ਹਾਂ। ਨਾਮ ਦੇ ਨਾਲ ਉਹਨਾਂ ਦੇ ਹਿਰਦਿਆਂ 'ਚ ਆ ਕੇ ਨਿਵਾਸ ਕਰਦੇ ਹਾਂ। ਕਿਉਂ? ਅਕਾਲ ਪੁਰਖ ਵੱਲੋਂ ਇਹ ਆਗਿਆ ਹੈ, ਗੁਰਾਂ ਵੱਲੋਂ ਵੀ ਆਗਿਆ ਹੈ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਅਸੀਂ ਭਾਈ ਅੰਮ੍ਰਿਤ ਨਾਮ ਦੇ ਅੰਦਰ ਆਪ ਨਿਵਾਸ ਕਰਦੇ ਹਾਂ।
ਨਾਉ ਵਸੈ ਮਨ ਆਏ।
ਜਿਨ੍ਹਾਂ ਦੇ ਮਨ 'ਚ ਨਾਮ ਵਸ ਜਾਂਦਾ ਹੈ ਵਾਹਿਗੁਰੂ ਮੰਤਰ, ਉਹਦੇ ਅੰਦਰ ਅਸੀਂ ਆਪ ਆ ਕੇ ਵਸ ਜਾਂਦੇ ਹਾਂ। ਇਹ ਅੰਤਰਯਾਮੀ ਆਪ ਦੇ ਨਿਯਮ ਦੇ ਨਾਲ ਉਹਨਾਂ ਪਿਆਰਿਆਂ ਦੇ ਹਿਰਦਿਆਂ 'ਚ ਆ ਕੇ ਨਿਵਾਸ ਕਰਦੇ ਹਨ। ਤੀਜਾ ਅਰਥ ਇਸ ਪ੍ਰਕਾਰ,
ਨਾਵੈ ਅੰਦਰ ਹੋ ਵਸਾਂ।
ਇਹ ਭਾਈ ਜਿਸ ਦੇ ਅੰਦਰ ਨਾਮ ਆ ਜਾਏ ਉਹਦੇ ਹਉ ਬਸਾ, ਹਉਮੈ ਦੀ ਬਸ ਹੋ ਜਾਂਦੀ ਹੈ, ਹਉਮੈ ਮਿਟ ਜਾਂਦੀ ਹੈ। ਹਉਮੈ ਨਾਵੈ ਨਾਲ ਵਿਰੋਧ ਹੈ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਭਾਈ ਸਾਹਿਬ ਗੁਰਦਾਸ ਜੀ ਨੇ ਕਿਹਾ ਹੈ, ਨਾਮ ਦੇ ਅੰਦਰ ਹਉ ਦੀ ਬਸ ਹੋ ਜਾਂਦੀ, ਮੁੱਕ ਜਾਂਦੀ ਹੈ ਹਉਮੈ।
ਨਾਉ ਵਸੈ ਮਨ ਆਏ।
ਜੇ ਸਿੱਖ ਦੇ ਅੰਦਰ ਨਾਮ ਆ ਕੇ ਵਸ ਜਾਂਦਾ, ਉਹਨਾਂ ਦੇ ਨਾਮ ਨਾਮ ਹੈ ਪ੍ਰਸਿੱਧ ਦਾ, ਪ੍ਰਸਿੱਧ ਸਰੂਪ ਸਾਡਾ ਆਪ ਪ੍ਰਗਟ ਹੁੰਦਾ ਹੈ।
ਬਾਝ ਗੁਰੂ ਗੁਬਾਰ ਹੈ।
ਬਿਨਾਂ ਗੁਰਾਂ ਤੋਂ ਗੁਬਾਰ ਅਗਿਆਨ ਦਾ ਹਨੇਰਾ ਹੀ ਹੈ ਜੀਆਂ ਦੇ ਅੰਦਰ।
ਬਿਨ ਸ਼ਬਦੈ ਬੂਝ ਨਾ ਪਾਏ।
ਬਿਨਾਂ ਸ਼ਬਦ ਦੀ ਕਮਾਈ ਤੋਂ ਬੂਝ ਸਮਝ ਨਹੀਂ ਪੈਂਦੀ ਜੀਵ ਨੂੰ ਆਪਦੇ ਆਪਣਾ ਦੀ ਤੇ ਨਾ ਪਰਮਾਤਮਾ ਦੇ ਤਤ ਪਦ ਦੇ ਲੱਖ ਅਰਥ ਦੀ।
ਗੁਰਮਤੀ ਪਰਗਾਸ ਹੋਏ।
ਜਿਨ੍ਹਾਂ ਦੇ ਅੰਦਰ ਗੁਰੂ ਸਾਹਿਬ ਦੀ ਮੱਤ ਸਿੱਖਿਆ ਹੈ, ਉਹ ਗੁਰਮਤੀਆਂ ਦੇ ਅੰਦਰ ਗਿਆਨ ਦਾ ਨਾਮ ਦਾ ਪ੍ਰਕਾਸ਼ ਹੁੰਦਾ ਹੈ।
ਸੱਚ ਰਹੈ ਲਿਵ ਲਾਏ।
ਉਹ ਹਰ ਵਕਤ ਸਤ ਸਰੂਪ ਦੀ ਲਈ ਬਿਰਤੀ ਲਾਈ ਰੱਖਦੇ ਹੈ। ਜਿਨ੍ਹਾਂ ਦੇ ਅੰਦਰ ਪ੍ਰਕਾਸ਼ ਹੋ ਗਿਆ, ਜਿਵੇਂ ਬੱਚਾ ਜਿਹੜਾ ਹੈ ਮਾਤਾ ਦੇ ਅਸਤਨ ਚੋਂ ਦੁੱਧ ਚੁੰਘਣ ਦੀ ਰਸੀਆ ਹੋ ਕੇ ਛੱਡਦਾ ਨਹੀਂ ਕਦੇ, ਇਹ ਉਹਨਾਂ ਦੀ ਲਿਵ ਲੱਗ ਜਾਂਦੀ ਹੈ, ਕਦੇ ਉਸ ਆਨੰਦ ਨੂੰ ਛੱਡਦੇ ਨਹੀਂ ਹਨ। ਕਿਉਂ? ਸੱਚੇ ਦੀ ਲਿਵ ਲਾਈ ਰੱਖਦੇ ਹੈ। ਜਦੋਂ ਗੁਰਾਂ ਦੇ ਗੁਰਮਤਿ ਦੁਆਰਾ ਪ੍ਰਕਾਸ਼ ਗਿਆਨ ਦਾ ਹੋ ਜਾਂਦਾ ਹੈ, ਹਰ ਵਕਤ ਜੀਵਨ ਮੁਕਤ ਦਾ ਆਨੰਦ ਸੱਚੇ ਦੀ ਲਿਵ ਲਾ ਕੇ ਮਾਣਦੇ ਹਨ।
ਤਿੱਥੈ ਕਾਲ ਨਾ ਸੰਚਰੈ।
ਉੱਥੇ ਜਿਨ੍ਹਾਂ ਦੀ ਤੁਰੀਆ ਪਦ ਵਿੱਚ ਬਿਰਤੀ ਪਹੁੰਚ ਗਈ ਹੈ, ਉੱਥੇ ਕਾਲ ਦੀ ਸੰਚਰਨਾ ਅੱਪੜ ਨਹੀਂ ਹੈ।
ਸੰਚਰਨੋਂ ਵਿਚਰ ਨਹੀਂ ਸਕਦਾ, ਉੱਥੇ ਕਾਲ ਪਹੁੰਚ ਨਹੀਂ ਸਕਦਾ ਹੈ, ਸੰਗ ਭਲੀ ਪ੍ਰਕਾਰ ਚਰਾ ਚੜ੍ਹ ਨਹੀਂ ਸਕਦਾ, ਉੱਥੇ ਵਿਚਰ ਨਹੀਂ ਸਕਦਾ।
ਜੋਤੀ ਜੋਤ ਸਮਾਏ।
ਜੋਤੀ ਜੋ ਅਦਵੈਤ ਰੂਪ ਪਰਮੇਸ਼ਰ ਬ੍ਰਹਮ ਹੈ, ਉਹਦੇ 'ਚ ਉਹਨਾਂ ਦੀ ਪਰਤਕ ਜੋਤ ਜਿਹੜੀ ਭਿੰਨ ਭਿੰਨ ਦੇਹਾਂ ਨੂੰ ਪ੍ਰਕਾਸ਼ਨ ਵਾਲੀ ਹੈ, ਉਹਦੇ 'ਚ ਸਮਾ ਜਾਂਦੀ ਹੈ, ਭੇਦ ਹੋ ਜਾਂਦੇ ਹੈ। ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਨਦੀਆਂ ਨਾਲੇ ਸਮੁੰਦਰ 'ਚ ਮਿਲ ਜਾਂਦੇ ਹੈ, ਐਂ ਜੋਤੀ ਸਰੂਪ 'ਚ ਉਹਨਾਂ ਦੀ ਜੋਤ ਮਿਲ ਜਾਂਦੀ ਹੈ।
ਤੂੰ ਹੈ ਸਾਜਨ ਤੂੰ ਸੁਜਾਨ,
ਉੱਥੇ ਉਹਨਾਂ ਦੇ ਨਿਸ਼ਚਾ ਹੋ ਜਾਂਦਾ ਕਿ ਹੇ ਪਰਮੇਸ਼ਰ, ਤੂੰ ਹੀ ਸਾਰਿਆਂ ਦਾ ਸੱਜਣ ਪਿਆਰਾ ਹੈ, ਤੂੰ ਹੀ ਹਮਾਰਾ ਸੁਜਾਨ ਅੰਤਰਜਾਮੀ ਹੈ, ਘਟ ਘਟ ਦੀ ਜਾਣਨ ਵਾਲਾ ਹੈ।
ਤੂੰ ਆਪੇ ਮੇਲਣ ਹਾਰ।
ਆਪ ਹੀ ਸਤਿਗੁਰੂ ਰੂਪ ਧਾਰ ਕੇ ਮਹਾਰਾਜ ਆਪ ਦੇ ਨਾਮ ਵਿੱਚ ਜੋੜ ਕੇ ਮਿਲਾਉਣ ਵਾਲਾ ਹੈ।
ਗੁਰ ਸਬਦੀ ਸਾਲਾਹੀਐ,
ਇਉਂ ਗੁਰਾਂ ਦੇ ਸ਼ਬਦ ਦੁਆਰਾ ਪਰਮੇਸ਼ਰ ਤੇਰੀ ਸਿਫਤ ਕਰੀਏ ਜੇ ਕਰਕੇ
ਅੰਤ ਨ ਪਾਰਾਵਾਰ।
ਆ ਅੰਤ ਆਰ ਪਾਰ ਦਾ ਲੋਕ ਪਰਲੋਕ ਕਰਕੇ ਨਹੀਂ ਆਪਦਾ ਪਾਇਆ ਜਾਂਦਾ, ਸਾਰਿਆਂ ਥਾਂ ਆਪ ਵਿਆਪਕ ਸਰੂਪ ਹੋ।
ਤਿੱਥੈ ਕਾਲ ਨ ਅਪੜੈ,
ਉੱਥੇ ਕਾਲ ਵੀ ਅੱਪੜ ਨਹੀਂ, ਸੰਚਰੈ ਵੀ ਵਿਚਰ ਨਹੀਂ ਸਕਦਾ ਤੇ ਅੱਪੜ ਵੀ ਨਹੀਂ ਸਕਦਾ, ਕਾਲ ਉੱਥੇ ਉੱਪੜ ਨਹੀਂ ਸਕਦਾ, ਪਹੁੰਚ ਨਹੀਂ ਸਕਦਾ ਹੈ।
ਜਿੱਥੈ ਗੁਰ ਕਾ ਸ਼ਬਦ ਅਪਾਰ।
ਜਿਸ ਗੁਰੂ ਸਾਹਿਬ ਦਾ ਸ਼ਬਦ ਪਾਰਾਵਾਰ ਤੋਂ ਰਹਿਤ ਕਮਾਈ ਹੈ, ਅਜਬਾ ਜਾਪ ਜੀ ਨੂੰ ਭੁੱਲਦਾ ਨਹੀਂ, ਜਿਹਦਾ ਜੀਵਨ ਬਣ ਗਿਆ ਹੈ ਪਰਮੇਸ਼ਰ ਦਾ ਨਾਮ, ਉਹ ਪਰਾ ਬਾਣੀ ਦੁਆਰਾ ਜਿਹਦੇ ਜਾਪ ਹੁੰਦਾ ਹੈ, ਸੰਕਲਪ ਸਾਰੇ ਮਿਟ ਜਾਂਦੇ ਹੈ, ਫੁਰਨੇ ਸਾਰੇ ਰੁੜ ਜਾਂਦੇ ਹੈ, ਐਸਾ ਜਾਪ ਹੁੰਦਾ ਹੈ, ਰੋਮਾਂ ਤੋਂ ਵੀ ਵੱਧ ਜਾਂਦਾ ਹੈ, ਧਰਤ ਆਕਾਸ਼ ਪਤਾਲ ਵਿੱਚ ਵੀ ਸਿਮਰਨ ਪ੍ਰਤੀਤ ਹੋਣ ਲੱਗ ਜਾਂਦਾ ਹੈ। ਉਹ ਪਾਰਾਵਾਰ ਤੋਂ ਰਹਿਤ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਜਦੋਂ ਗੁਰੂ ਸ਼ਬਦ ਦੀ ਕਮਾਈ ਹੁੰਦੀ ਹੈ, ਉੱਥੇ ਕਾਲ ਅੱਪੜ ਨਹੀਂ ਸਕਦਾ, ਪਹੁੰਚ ਨਹੀਂ ਸਕਦਾ, ਉਹ ਵਾਹਿਗੁਰੂ ਦੀ ਜੋਤ ਮਿਲ ਜਾਂਦੇ ਹੈ। ਨਾਮ ਸੁਣਿਆ ਜਾਂ ਦੂਰੋਂ ਭਾਗੈ, ਮਤ ਮਾਰੇ ਹਰ ਜੀ ਬੇਪਰਵਾਹ ਹੈ।
ਹੁਕਮੀ ਸਭੇ ਊਪਜਹਿ,
ਉਂਝ ਭਾਈ ਸਾਰੇ ਜਿੰਨੇ ਜੀਵ ਜੰਤ ਹੈ, ਸਾਰੇ ਮਹਾਰਾਜ ਦੇ ਹੁਕਮ ਵਿੱਚ ਹੀ, ਹੁਕਮੀ ਦੇ ਹੁਕਮ ਵਿੱਚ ਹੀ ਪੈਦਾ ਹੁੰਦੇ ਹਨ।
ਹੁਕਮੀ ਕਾਰ ਕਮਾਹਿ।
ਹੁਕਮੀ ਦੇ ਹੁਕਮ ਵਿੱਚ ਹੀ ਸਾਰੇ ਕਾਰ ਕਮਾ ਰਹੇ ਹਨ। ਬੇਗੈ ਨਿਖੇਧ ਆਦਿਕ ਜਿੰਨੇ ਕਰਮ ਹੈ, ਉਹ ਹੁਕਮੀ ਦੇ ਹੁਕਮ ਵਿੱਚ ਜਿਵੇਂ ਕੈਦੀ ਆਦਮੀ ਨੂੰ ਚਾਹੇ ਚੱਕੀ ਬੰਦ ਕਰ ਦੇਵੇ, ਚਾਹੇ ਕੋਹਲੂ ਬੇੜਨ ਲਾ ਦੇਵੇ, ਚਾਹੇ ਘਾਹ ਖਤਾਉਣ ਲੱਗ ਜਾਵੇ, ਹੁਕਮੀ ਦੇ ਹੁਕਮ ਦੀ ਕਾਰ ਸਾਰੇ ਉਹ ਪਰਾਰਬਧ ਐਸੀ ਬਣੀ ਹੈ ਉਹਨਾਂ ਦੇ ਸੰਚਿਤ ਕਰਮਾਂ ਦੀ, ਉਹ ਸੰਸਾਰ ਉਹ ਕਰਮਾਂ ਨੂੰ ਕਮਾਉਂਦੇ ਹਨ।
ਹੁਕਮੀ ਕਾਲੈ ਵਸ ਹੈ,
ਪਰਮੇਸ਼ਰ ਦੇ ਹੁਕਮ ਕਰਕੇ ਹੀ ਸਾਰੀ ਸ੍ਰਿਸ਼ਟੀ ਕਾਲ ਦੇ ਵਸ ਕੀਤੀ ਹੋਈ ਹੈ।
ਹੁਕਮੀ ਸਾਚ ਸਮਾਹਿ।
ਤੇ ਜੇ ਹੁਕਮੀ ਦਾ ਹੁਕਮ ਮੰਨ ਲਵੇ, ਹੁਕਮ ਹੈ ਨਾ ਕਿ ਸੱਚੇ ਵਿੱਚ ਸਮਾਜ, ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹੈ ਨ ਕੋਏ। ਹੁਕਮੀ ਦੇ ਹੁਕਮ ਦੁਆਰਾ ਜੇ ਸੱਚੇ ਨਾਮ ਵਿੱਚ ਮਨ ਦੀ ਸਮਾਈ ਹੋ ਜੇ, ਮੇਲ ਹੋ ਜੇ, ਅਭੇਦ ਹੋ ਜਾਵੇ।
ਨਾਨਕ ਜੋ ਤਿਸ ਭਾਵੈ ਸੋ ਥੀਐ।
ਉਹ ਫਿਰ ਮੁਕਤ ਹੋ ਜਾਂਦਾ ਪੁਰਖ। ਸਤਿਗੁਰੂ ਜੀ ਕਹਿੰਦੇ ਜੋ ਤੁਸ ਵਾਹਿਗੁਰੂ ਨੂੰ ਭਾਉਂਦਾ ਹੈ ਉਹੀ ਹੀ ਹੁੰਦਾ ਸੀ ਪਿੱਛੇ, ਹੁਣ ਹੁੰਦਾ ਹੈ, ਅੱਗੇ ਨੂੰ ਹੋਵੇਗਾ।
ਇਹਨਾਂ ਜੰਤਾਂ ਵਸ ਕਿਛ ਨਾਹਿ।
ਉਹ ਗੁਰਮੁਖ ਹੰਕਾਰ ਨਹੀਂ ਕਰਦੇ, ਮੈਂ ਆਪਣੇ ਯਤਨ ਨਾਲ ਸੱਚ ਵਿੱਚ ਸਮਾਇਆ। ਉਹ ਜਾਣਦੇ ਕਿ ਇਹਨਾਂ ਜੀਆਂ ਦੇ ਜੋ ਮਾਇਆ ਦੀ ਮਮਤਾ ਦੀ ਗ੍ਰਸੇ ਹੋਏ ਹੈ, ਇਹਨਾਂ ਜੀਆਂ ਦੇ ਜਿਹੜੇ ਅਲਪੱਗ ਹੋ ਕੇ ਪਰਛਿੰਤਾ ਵਿੱਚ ਫਸੇ ਹੋਏ ਹੈ, ਇਹਨਾਂ ਦੇ ਵਸ ਕੁਝ ਨਹੀਂ। ਅੰਤਰਜਾਮੀ ਸਦਾ ਸੁਤੰਤਰ ਹੈ ਚੇਤਨ।